ਲਓ ਜੀ, ਅੱਜ ਸਾਰਿਆਂ ਨੂੰ ਗੁੱਡ ਨਿਊਜ਼ ਮਿਲ ਗਈ ਆ ਤੇ ਬੇਬੀ ਬॉय ਆ ਗਿਆ ਨਰੂਲਾ ਫੈਮਿਲੀ 'ਚ ਤੇ ਅਸੀਂ ਜਾਵਾਂਗੇ ਕੱਲ ਉਹਨਾਂ ਨੂੰ ਮਿਲਣ। ਇਸ ਕਰਕੇ ਅਸੀਂ ਬੇਬੀ ਲਈ ਗਿਫਟਸ ਲੈਣ ਆਏ ਆ।
ਕਿਹੜਾ ਰੂਮ ਆ?
ਬੱਚੇ
ਹਲੇ ਨਹੀਂ ਫੇਸ ਪਤਾ ਲੱਗਣਾ, ਬਟ ਥੋੜਾ ਥੋੜਾ ਨਾ।
ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਬੀਤੇ ਦਿਨ ਹੀ Reet Narula ਨੇ ਬੇਬੀ ਬੁਆਏ ਨੂੰ ਜਨਮ ਦਿੱਤਾ ਹੈਗਾ। ਸੋ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਨਰੂਲਾ ਫੈਮਿਲੀ ਦੇ ਵਿੱਚ 25 ਸਾਲਾਂ ਬਾਅਦ ਕੋਈ ਬੇਬੀ ਬੁਆਏ ਨੇ ਜਨਮ ਲਿਆ ਹੈਗਾ। ਸੋ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਨਰੂਲਾ ਫੈਮਿਲੀ ਦੇ ਵਿੱਚ। ਸੋ ਉੱਥੇ Reet Narula ਦੇ ਬੇਬੀ ਨੂੰ ਦੇਖਣ ਲਈ ਪਿਛਲੇ ਦਿਨ ਹੀ ਤਾਨੀਆ ਤੇ ਸਾਜਨ ਆਏ ਸੀ। ਸੋ ਅੱਜ ਉੱਥੇ ਹੀ Inder Kirat ਪਹੁੰਚੇ ਨੇ ਕੇਕ ਲੈ ਕੇ, ਜਿਹਦੀਆਂ ਕੁਝ ਕੁ ਵੀਡੀਓਸ ਨਿਕਲ ਕੇ ਸਾਹਮਣੇ ਆਈਆਂ ਨੇ, ਜੋ ਵੀਡੀਓਸ ਤੁਸੀਂ ਸਕਰੀਨ ਉੱਪਰ ਵੀ ਚੱਲਦੀਆਂ ਦੇਖ ਸਕਦੇ ਤੇ ਵੀਡੀਓ ਲਾਸਟ ਤੇ ਵੀ ਜ਼ਰੂਰ ਦੇਖਿਓ। ਸੋ ਉੱਥੇ ਹੀ Reet Narula ਤੇ ਪੂਰੀ ਨਰੂਲਾ ਫੈਮਿਲੀ ਨੂੰ ਦੇਖਣ ਵਾਲੇ, ਇਹਨਾਂ ਨੂੰ ਪਿਆਰ ਕਰਨ ਵਾਲੇ ਅਕਸਰ ਹੀ ਪੁੱਛਦੇ ਨੇ ਕਿ Reet Narula ਨੂੰ ਛੁੱਟੀ ਕਦੋਂ ਮਿਲੂਗੀ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਬਿੰਦੂ ਨਰੂਲਾ ਦੁਆਰਾ ਇੱਕ ਸਟੋਰੀ ਸ਼ੇਅਰ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਅੱਜ ਇਹਨਾਂ ਨੂੰ ਛੁੱਟੀ ਮਿਲ ਜੂਗੀ ਤੇ ਉੱਥੇ ਹੀ Reet Narula ਦੁਆਰਾ ਕੇਕ ਕੱਟ ਵੀ ਕੀਤਾ ਗਿਆ, ਜਿਸ ਦੀਆਂ ਕੁਝ ਕੁ ਵੀਡੀਓਸ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀਆਂ ਦੇਖ ਸਕਦੇ ਹੋਗੇ। ਬਾਕੀ ਹੋਰ ਅਪਡੇਟਸ ਲਈ ਲਗਾਤਾਰ ਚੈਨਲ ਤੇ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।
ਕਿਹੜਾ ਰੂਮ ਆ?
ਪਿੰਕ ਹੈ, ਬਲੂ ਵਾਲਾ ਹੈ ਨਾ।
ਹੈਲੋ, ਬਹੁਤ ਬਹੁਤ ਵਧਾਈਆਂ ਜੀ ਸਾਰਿਆਂ ਨੂੰ।
ਮੁਬਾਰਕਾਂ ਦਾਦੀ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ।
ਮੁਬਾਰਕਾਂ।
ਫੋਟੋ।
ਭਾਵੇਂ ਇਹਨੂੰ ਇਦਾਂ ਨਾਲ ਲਾ ਕੇ ਆਹ ਵਾਲੀ ਬਾਂਹ ਉੱਪਰ ਦੀ ਲਿਆਓ, ਇਦਾਂ ਸੌਖਾ ਹੋਵੇ।
ਫੋਨ ਆਇਆ ਜੀ ਨਾਮ ਫਿਰ ਤੁਹਾਨੂੰ ਛੱਡਣਾ ਪੈਣਾ।
ਬਹੁਤ ਪਿਆਰਾ ਕਾਕਾ। ਬਲੈਸ you ਬੱਚੇ।
ਹਲੇ ਨਹੀਂ ਫੇਸ ਪਤਾ ਲੱਗਣਾ, ਬਟ ਥੋੜਾ ਥੋੜਾ ਨਾ।
ਨਾ ਨਾ, ਮੈਂ ਇੱਥੇ ਖੜਦਾ ਬਈ।
ਐਂ ਕਰੋ, ਆਓ ਤਾਂ ਸਹੀ।
ਓਏ, ਮੈਂ ਉਰੇ ਖੜਦਾ, ਕੋਈ ਗੱਲ ਨਹੀਂ।
ਮੈਂ ਬੈਠਣਾ ਤਾਂ ਨਹੀਂ ਸੀ।
ਬਸ ਬਸ ਬਸ, ਕੋਈ ਗੱਲ
ਆ ਜਾਂਦੇ, ਆਉਂਦੇ ਪਏ ਪੂਰੇ ਨਹੀਂ ਆਉਂਦੇ।
ਜਿਹੜੇ ਤੁਸੀਂ ਆ ਨਹੀਂ ਰਹੇ।
ਤੁਸੀਂ ਇੱਧਰ ਆਓ, ਆ
ਬੈਠੋ ਬੈਠੋ ਬੈਠੋ।
ਯਾਰ ਬੈੱਡ ਉੱਧਰ ਕਰ ਦਿੰਦੇ ਥੋੜਾ ਜਿਹਾ।
ਇੱਥੇ ਆ ਜਗ੍ਹਾ ਹੈਗੀ ਪਿੱਛੇ।
ਆਓ ਜੀ, ਆਓ ਜੀ, ਆਓ।
ਬਾਹਰ ਨਹੀਂ ਝਾੜਦੇ, ਬਾਹਰ ਦੇਖੀ ਜਾਂਦੇ।
ਚਲੋ ਚਲੋ, 1 2, happy birthday.
Congratulations.
Welcome to the world, Rahman.
ਕੱਲੇ ਹੈਪੀ ਬਰਥਡੇ ਦਾ ਕੇਕ ਹੀ ਨਹੀਂ ਹੁੰਦਾਗਾ।
ਬਹੁਤ ਬਹੁਤ ਵਧਾਈਆਂ ਬਈ ਸਾਰੀ ਫੈਮਿਲੀ ਨੂੰ।
ਬਹੁਤ ਮੁਬਾਰਕਾਂ।
ਤੇ
ਅਸਲੀ।